ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ ਆਪਣੀ ਕੁੱਲ ਸਿੱਧੂ। ਔਰ ਅੱਜ ਮੈਨੂੰ ਬੈਠੀ ਬੈਠੀ ਨੂੰ ਲੱਗਿਆ ਕਿ ਮੈਂ ਫ੍ਰੀ ਆ ਤੇ ਜੇ ਘਰੇ ਆ ਤਾਂ ਕਿਉਂ ਨਾ ਕੁਝ ਕਰ ਲਿਆ ਜਾਵੇ। ਸੋ ਮੈਨੂੰ ਅੱਜ ਐ ਲੱਗਿਆ ਕਿ ਟਾਈਮ ਨੂੰ ਯੂਟਿਲਾਈਜ਼ ਕੀਤਾ ਜਾਵੇ, ਵਿਹਲੇ ਨਾ ਬੈਠਾ ਜਾਵੇ। ਮੈਂ ਥੋੜੀ ਜੀ ਫ੍ਰੀ ਸੀ ਤੇ ਮੈਂ ਸੋਚਿਆ ਕਿ ਮੈਂ ਕੁਝ ਖਾਣ ਨੂੰ ਬਣਾ ਲਾਂ, ਸਮਥਿੰਗ ਕੁਝ ਹੈਲਦੀ, ਕਿਉਂਕਿ ਥੋੜਾ ਧਿਆਨ ਰੱਖਣਾ ਪੈਂਦਾ। ਔਰ ਫਿਰ ਮੈਂ ਸੋਚਿਆ ਕਿ ਬਣਾਉਂਦੇ ਬਣਾਉਂਦੇ ਕਿਉਂ ਨਾ ਵੀਡੀਓ ਬਣਾ ਲਈ ਜਾਵੇ। ਮੈਨੂੰ ਥੋੜਾ ਜਿਹਾ ਕੋਲਡ ਹੈ, ਉਹਦੇ ਲਈ ਮਾਫੀ। ਔਰ ਮੈਂ ਸੋਚਿਆ ਕਿ ਮੈਂ ਕੋਈ ਨਾ ਕੋਈ ਇੱਕ ਗੱਲ ਸੋਚ ਕੇ ਜਿਹਦੇ ਬਾਰੇ ਮੈਂ ਗੱਲ ਕਰ ਸਕਾਂ, ਉਹਦੇ ਬਾਰੇ ਮੈਂ ਗੱਲ ਕਰਿਆ ਕਰੂੰਗੀ। ਮੈਂ ਕੋਈ ਬਹੁਤੀ ਵੱਡੀ ਗਿਆਨੀ ਨਹੀਂ ਹੈਗੀ, ਪਰ ਐਕਸਪੀਰੀਐਂਸਸ ਤਾਂ ਹੈਗੇ ਨੇ ਨਾ ਜ਼ਿੰਦਗੀ ਦੇ। ਬਹੁਤ ਕੁਝ ਜ਼ਿੰਦਗੀ 'ਚ ਝੱਲਿਆ ਜੋ ਮੈਂ ਨਾਰਮਲ ਮੈਂ ਨਹੀਂ ਸ਼ੇਅਰ ਕਰਦੀ, ਮੈਨੂੰ ਆਦਤ ਨਹੀਂ, ਨਾ ਮੈਨੂੰ ਆਪਦਾ ਸਟਰਗਲ ਦੱਸਣਾ ਆਉਂਦਾ, ਨਾ ਮੈਨੂੰ ਮਤਲਬ ਮੈਨੂੰ ਦੱਸਣਾ ਨਹੀਂ ਆਉਂਦਾ। ਸੋ ਮੈਨੂੰ ਲੱਗਾ ਵਧੀਆ ਜ਼ਰੀਆ, ਪਰ ਅੱਜ ਮੈਂ ਆਪਣਾ ਸਟਰਗਲ ਦੱਸਣ ਨਹੀਂ ਆਈ। ਮੈਂ ਇਹ ਗੱਲ ਕਰਨ ਆਈ ਹਾਂ ਕਿ ਜ਼ਿੰਦਗੀ 'ਚ ਬਹੁਤ ਲੋਕ ਤੰਗ ਨੇ, ਉਦਾਸ ਨੇ, ਤੇ ਕਿਉਂ ਨਾ ਮੈਂ ਇਹ ਗੱਲ ਕਰਾਂ ਕਿ ਯਾਰ ਜੇ ਤੁਸੀਂ ਉਦਾਸ ਹੋ, ਘਰੇ ਬੈਠੇ ਹੋ, ਮਨ ਨਹੀਂ ਲੱਗ ਰਿਹਾ, ਸੌ ਟੈਨਸ਼ਨਾਂ ਨੇ ਜ਼ਿੰਦਗੀ 'ਚ, ਸਭ ਦੀ ਜ਼ਿੰਦਗੀ 'ਚ, ਕੋਈ ਅਮੀਰ ਹੈ ਉਹਦੀ ਜ਼ਿੰਦਗੀ 'ਚ, ਕੋਈ ਗਰੀਬ ਹੈ ਉਹਦੀ ਜ਼ਿੰਦਗੀ 'ਚ, ਮਿਡਲ ਕਲਾਸ, ਕੋਈ ਬੰਦਾ ਟੈਨਸ਼ਨਾਂ ਤੋਂ, ਸਟ੍ਰੈਸ ਤੋਂ ਬਿਨਾਂ ਨਹੀਂ ਹੈ ਇਸ ਟਾਈਮ 'ਚ। ਸੋ ਸਾਨੂੰ ਉਦਾਸੀ ਨੂੰ ਦੂਰ ਕਰਨ ਲਈ ਕਈ ਵਾਰੀ ਸਾਡੇ ਹੱਲ ਨਹੀਂ ਨਿਕਲ ਪਾਉਂਦੇ, ਉਹ ਵੱਖ ਗੱਲ ਆ, ਪਰ ਅਸੀਂ ਕੀ ਕਰ ਸਕਦੇ ਹਾਂ ਉਦਾਸੀ ਤੋਂ ਬਾਹਰ ਨਿਕਲਣ ਲਈ, ਹੈ ਨਾ, ਜੋ ਅਸੀਂ ਕਰ ਸਕੀਏ। ਤਾਂ ਮੈਨੂੰ ਲੱਗਾ ਕਿ ਅੱਜ ਮੈਂ ਉਹ ਗੱਲ ਕਰੂੰਗੀ ਤੁਹਾਡੇ ਨਾਲ। ਜੇ ਤੁਸੀਂ ਉਦਾਸ ਹੋ ਤਾਂ ਸਭ ਤੋਂ ਪਹਿਲਾਂ ਮੈਨੂੰ ਇਹ ਲੱਗਦਾ ਕਿ ਤੁਹਾਨੂੰ ਕੁਕਿੰਗ ਕਰ ਲੈਣੀ ਚਾਹੀਦੀ ਆ। ਇਹਦਾ ਮਤਲਬ ਇਹ ਨਹੀਂ ਕਿ ਮੈਂ ਉਦਾਸ ਸੀ ਤੇ ਮੈਂ ਤਾਂ, ਮਤਲਬ ਹੀਲਿੰਗ ਹੈ, ਤੁਸੀਂ ਕੁਝ ਬਣਾ ਸਕਦੇ ਹੋ, ਉੱਠੋ, ਹੈ ਨਾ, ਉੱਠੋ, ਕੁਝ ਕਰੋ। ਮੈਂ ਜੋ ਕਰਦੀ ਹਾਂ ਆਪਣੇ ਆਪ ਨੂੰ ਹੀਲ ਕਰਨ ਲਈ ਜਾਂ ਆਪਣੇ ਆਪ ਨੂੰ ਮਤਲਬ ਜੇ ਮੈਂ ਉਦਾਸ ਹਾਂ, ਨਹੀਂ ਠੀਕ ਫੀਲ ਕਰ ਰਹੀ, ਹੈ ਨਾ, ਲੋ ਟਾਈਮ ਸਭ ਦਾ ਹੀ ਆਉਂਦਾ, ਤੇ ਉਹਦੇ ਲਈ ਮੈਂ ਕੀ ਕਰਦੀ ਹਾਂ, ਰੈਡੀ ਹੋਵੋ, ਉੱਠੋ। ਤੁਸੀਂ ਸੋਹਣਾ, ਜੇ ਤੁਸੀਂ ਕੁੜੀ ਹੋ ਤਾਂ ਤੁਸੀਂ ਸੋਹਣਾ ਤਿਆਰ ਹੋ ਸਕਦੀ ਹੋ ਔਰ ਤੁਸੀਂ ਕੁਕਿੰਗ ਕਰ ਸਕਦੇ ਹੋ, ਕੁਝ ਬਣਾ ਸਕਦੇ ਹੋ, ਹੈਨਾ, ਕੁਝ ਟੀਵੀ ਤੇ ਦੇਖ ਸਕਦੇ ਹੋ, ਕੁਝ ਪੜ੍ਹ ਸਕਦੇ ਹੋ। ਅੱਜ ਕੱਲ ਤਾਂ ਸਭ ਦੇ ਹੱਥਾਂ 'ਚ ਫੋਨ ਨੇ ਤੇ ਅਸੀਂ ਸਕਰੋਲ ਕਰਦੇ ਪੋਜ਼ਿਟਿਵਿਟੀ ਦੇ ਉੱਤੇ ਹੀ, ਪਤਾ ਨਹੀਂ ਕੀ ਕੁਝ ਪਿਆ ਸੋਸ਼ਲ ਮੀਡੀਆ ਤੇ। ਤੇ ਮੈਨੂੰ ਲੱਗਦਾ ਕਿ ਸਾਨੂੰ ਕੁਝ ਉਹ ਤੋਂ ਸਿੱਖਣ ਦੀ ਜ਼ਰੂਰਤ ਹੈ। ਓ ਮਾਈ ਗॉड, ਮੈਨੂੰ ਲੱਗਦਾ ਮੈਂ ਗੱਲਾਂ ਕਰਦੀ ਕਰਦੀ ਦੋ ਕੰਮ ਇਕੱਠੇ ਕਰ ਸਕਦੀ ਹਾਂ ਕਿ ਨਹੀਂ ਕਰ ਸਕਦੀ। ਓਕੇ, ਮੈਂ ਬਣਾ ਰਹੀ ਹਾਂ ਚੀਲਾ। ਆਪਣੀ ਗੱਲ ਵਿਚਾਲੇ ਰਹਿ ਗਈ, ਬਟ ਸੂਜੀ ਔਰ ਬੇਸਨ ਦਾ ਚੀਲਾ ਵਿਦ ਵੈਜੀਸ। ਇਹ ਖਾਓ, ਉਦਾਸੀ ਦੂਰ ਹੋ ਜੂਗੀ। ਸੋ ਹੋਰ ਕੀ ਕਰ ਸਕਦੇ ਹੋ ਯਾਰ? ਬਾਹਰ ਜਾਓ, ਕਾਫੀ ਪੀ ਸਕਦੇ ਹੋ। ਮੈਂ ਸਭ ਕੁਝ ਉਹ ਦੱਸ ਰਹੀ ਹਾਂ ਜੋ ਮੈਂ ਕਰਦੀ ਹਾਂ ਜਿਸ ਵੇਲੇ ਮੈਂ ਨਹੀਂ ਠੀਕ ਹੁੰਦੀ। ਸੋ ਸੋਹਣੀ ਜਿਹੀ ਚਾਹ ਬਣਾ ਕੇ ਪੀ ਲੈਂਦੀ ਹਾਂ ਜੇ ਘਰੇ ਆ। ਜੇ ਘਰੋਂ ਬਾਹਰ ਨਿਕਲਣ ਨੂੰ ਜੀ ਕਰਦਾ, ਕਿਤੇ ਜਾ ਕੇ ਕਾਫੀ ਪੀ ਲਓ। ਜ਼ਰੂਰੀ ਨਹੀਂ ਤੁਸੀਂ ਕੈਫੇ 'ਚ ਜਾਓ, ਤੁਸੀਂ ਰੋਡ ਸਾਈਡ ਆਪਣੇ ਚਾਹ ਵਾਲੇ ਕਿੰਨੇ ਬੈਠੇ ਹੁੰਦੇ ਆ, ਤੁਸੀਂ ਬਾਹਰ ਜਾਓ, ਤੁਸੀਂ ਚਾਹ ਪੀ ਸਕਦੇ ਹੋ, ਹੈਨਾ। ਲੋਕਾਂ ਨੂੰ ਆਬਜ਼ਰਵ ਕਰੋ, ਲੋਕਾਂ ਨੂੰ ਵੇਖਣਾ ਮੈਨੂੰ ਬਹੁਤ ਚੰਗਾ ਲੱਗਦਾ। ਮੈਂ ਬੋਲਦੀ ਬਹੁਤ ਘੱਟ ਆ, ਪਰ ਮੈਂ ਲੋਕਾਂ ਨੂੰ ਬਹੁਤ ਵੇਖਦੀ ਆ ਤੇ ਆਬਜ਼ਰਵ ਕਰਦੀ ਆ। ਜਿਸ ਵੇਲੇ ਮੈਂ ਛੋਟੀ ਸੀ, ਉਸ ਵੇਲੇ ਵੀ ਮੈਨੂੰ ਨਾ ਅੱਜ ਵੀ ਯਾਦ ਹੈ, ਮੈਂ ਸਕੂਲੋਂ ਵੀ ਆ ਜਾਣਾ, ਹੈਨਾ, ਖੇਡਣਾ ਵੀ ਨਾ, ਬੱਚਿਆਂ ਨਾਲ ਖੇਡਦੀ ਨਹੀਂ ਸੀ। ਇਹ ਗੱਲਾਂ ਕਦੇ ਆਪਾਂ ਜ਼ਿੰਦਗੀ 'ਚ, ਜੇ ਮੈਂ ਆਪਣਾ ਚੈਨਲ ਚਲਾ ਸਕੀ ਤਾਂ ਮੈਂ ਸ਼ੇਅਰ ਕਰੂੰਗੀ ਤੁਹਾਡੇ ਸਾਰਿਆਂ ਨਾਲ। ਮੈਂ ਕੋਠੇ ਤੇ ਚਲੇ ਜਾਣਾ ਔਰ ਮੈਂ ਤੇ ਮੈਨੂੰ ਨਹੀਂ ਯਾਦ ਮੈਂ ਕਿੱਥੇ ਸੀ ਕਿਉਂਕਿ ਮੇਰਾ ਫੋਨ ਸਟੋਰੇਜ ਫੁੱਲ। ਜਦੋਂ ਕੁਛ ਕਰਨ ਦਾ ਸੋਚੋ ਉਸ ਵੇਲੇ ਸਟੋਰੇਜ ਫੁੱਲ, ਕੁਛ ਨਾ ਕੁਛ ਤਾਂ ਹੋਣਾ ਹੀ ਹੈ ਨਾ ਯਾਰ। ਤੇ ਬਸ ਜੋ ਜੋ ਮੈਂ ਦੱਸਤਾ ਤੁਸੀਂ ਉਹ ਸਮਝ ਲਓ। ਨੈਕਸਟ ਵੀਡੀਓ ਮੈਂ ਮੇਰਾ ਫੋਨ ਵਿਹਲਾ ਕਰਕੇ, ਇਹਦੀ ਸਟੋਰੇਜ ਵਿਹਲੀ ਕਰਕੇ ਫੇਰ ਬਣਾਉਂਗੀ। ਸੋ ਆਪ ਇੰਜੋਏ ਕਰੋ ਮੇਰਾ ਬਣਾਇਆ ਚੀਲਾ। ਜਿੰਨੀ ਕੁ ਬਣ ਪਾਈ ਆਪਾਂ ਬਣਾ ਲਈ। ਜੇ ਤੁਹਾਨੂੰ ਮੇਰੀਆਂ ਹੋਰ ਵੀਡੀਓਜ਼ ਚਾਹੀਦੀਆਂ ਤੇ ਫੋਲੋ ਕਰੋ, ਕੀ ਕਹਿੰਦੇ ਹੁੰਦੇ ਆ, ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਸ਼ੇਅਰ ਕਰੋ ਮੇਰਾ ਚੈਨਲ KULL KREATIONS। Bye bye.